ਦੇਖੋ ਜੀ ਸਾਰਿਆਂ ਜਿਵੇਂ ਇਸ ਤੋਂ ਪਹਿਲਾਂ ਵੀ ਇਸ ਮੈਟਰ ਦੇ ਰਿਗਾਰਡਿੰਗ ਪ੍ਰੈਸ ਕਾਨਫਰੰਸ ਹੈ ਜਿਹੜੀ ਕੀਤੀ ਜਾ ਚੁੱਕੀ ਹੈ ਮਾਨਯੋਗ ਐਸਐਸਪੀ ਡਾਕਟਰ ਪ੍ਰਕਾਸ਼ ਜੈਜੀਵ ਇਹ ਮੌਕਲੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਇਹ 16 ਚਾਰ ਨੂੰ ਜਿਹੜੀ ਖਾਲਸਾ ਕਾਲਜ ਦੇ ਬਾਹਰ ਜਿਹੜੀ ਇੱਕ ਇਨਸੀਡੈਂਟ ਹੋਇਆ ਸੀ ਫਾਇਰਿੰਗ ਦਾ ਤਿੰਨ ਲਾਈਟ ਝਗੜਾ ਜਿਸ ਵਿੱਚ ਕਿ ਕੁਝ ਜਿਹੜੇ ਨੌਜਵਾਨ ਸੀਗੇ ਉਹ ਆਪਣੀ ਆਪਣੇ ਵੱਲੋਂ ਹੀ ਇੱਕ ਤਰ੍ਹਾਂ ਦੀ ਇੱਕ ਪ੍ਰਧਾਨਗੀ ਦੀ ਉਹ ਮੁੰਡਾ ਇੱਕ ਜਗ੍ਹਾ ਹੈਗਾ ਐਕਸੀਡੈਂਟ ਹੋਇਆ ਸੀ ਇਸ ਦੇ ਵਿੱਚ ਪਹਿਲਾਂ ਇਸ ਤੋਂ ਪਹਿਲਾਂ ਤਿੰਨ ਜਿਹੜੇ ਵਿਅਕਤੀ ਹੈਗੇ ਗ੍ਰਿਫਤਾਰ ਕੀਤੇ ਗਏ ਸੀ ਫਿਰ ਇਨਵੈਸਟੀਗੇਸ਼ਨ ਹੋਰ ਫਰਦਰ ਲੈ ਕੇ ਜਾਂਦੇ ਹੁਣ ਹੈ ਇਹਨਾਂ ਦੇ ਦੋ ਐਸੋਸੀਏਟ ਜਿਨ੍ਹਾਂ ਦਾ ਨਾਮ ਹੈਗਾ ਪ੍ਰਵੀਨ ਉਰਫ ਬੋਗੀ ਜਿਹੜਾ ਕਿ ਰਹਿਣ ਵਾਲਾ ਹੈਗਾ ਢਾਣੀ ਡਾਂਗੂ ਰੋਡ ਰਾਜਾਵਾਲੀ ਦਾ ਤੇ ਦੂਸਰਾ ਰਵੀ ਕੁਮਾਰ ਉਰਫ ਗੋਲੂ ਜਿਹੜਾ ਰਹਿਣ ਵਾਲਾ ਹੈਗਾ ਹਾਰਮਸੇਹ ਦਾ ਤੇ ਇਹ ਚ ਮੈਂ ਦੱਸਣਾ ਚਾਹਾਂਗਾ ਕਿ ਪ੍ਰਵੀਨ ਉਰਫ ਬੋਗੀ ਦੇ ਉੱਤੇ ਇਸ ਤੋਂ ਪਹਿਲਾਂ ਵੀ ਜਿਹੜੇ ਨੇ ਦੋ ਮੁਕੱਦਮੇ ਦਰਜ ਨੇ ਇਕ ਹੈਗਾ ਸਾਦੂਲ ਸ਼ਹਿਰ ਆਪਣਾ ਰਾਜਸਥਾਨ ਗੰਗਾ ਨਗਰ ਦਾ ਦੂਸਰਾ ਸ਼ਾਣਾ ਸਦਰ ਉਹ ਹੁੰਦਾ ਤੇ ਸਿਮਨਰਲੀ ਜਿਹੜਾ ਰਵੀ ਕੁਮਾਰ ਉਸ ਗੋਲੂ ਹੈਗਾ ਗੋਲੂ ਤੇ ਵੀ ਸਦਰ ਮੁਰਦਾ ਇੱਕ ਜਿਹੜਾ ਪਰਚਾ ਹੈਗਾ ਇਹਦਾ ਦੋਨੋਂ ਜਾਣੇ ਪੁਰਾਣੇ ਕੰਪਨੀ ਸਨੇ ਇੱਕ ਦੂਜੇ ਦੇ ਤੇ ਇਸ ਇਨਸੀਡੈਂਟ ਆਫ ਫਾਇਰਿੰਗ ਦੇ ਵਿੱਚ ਵੀ ਇਹਨਾਂ ਦੀ ਸ਼ਮੂਲੀਅਤ ਜਿਹੜੀ ਸੀਗੀ ਤੇ ਉਸ ਤੋਂ ਬਾਅਦ ਇਹਨਾਂ ਨੂੰ ਗ੍ਰਿਫਤਾਰ ਰਵੀ ਨੂੰ 17 ਤਰੀਕ ਨੂੰ ਰਵੀ ਨੂੰ 18 ਤਰੀਕ ਨੂੰ ਕਰ ਲਿਆ ਗਿਆ ਤੇ ਟੋਟਲ ਆਪਣੇ ਜੇ ਇਹਨਾਂ ਕੋਲੋਂ ਦੋ ਗੋਲ ਵੀ ਜਿਹੜੇ ਹੈਗੇ ਬਰਾਮਦ ਕੀਤੇ ਗਏ ਨੇ ਹੁਣ ਇਸ ਮੁਕਦਮੇ ਦੇ ਵਿੱਚ ਟੋਟਲ ਜਿਹੜਾ ਮੁਕਦਮਾ ਨੰਬਰ ਸਾਡਾ 67 ਹੈਗਾ ਇਹਦੇ ਵਿੱਚ ਟੋਟਲ ਜਿਹੜੇ ਪੰਜ આરોપી ਜਿਹੜੇ ਹੁਣ ਤਾਂ ਇਹ ਗ੍ਰਿਫਤਾਰ ਕਰੇ ਸਰੇ ਪਤਾ ਲੱਗਿਆ ਵੀ ਕਿੰਨੇ ਖੈਰ ਕੀਤਾ ਸੀ ਇਹ ਦੋਨਾਂ ਨੂੰ ਕਿਵੇਂ ਤਾਲਮੇਲ ਹੋਇਆ ਸਾਰਿਆਂ ਨਾਲ ਆਪਸ ਵਿੱਚ ਇਹਦੇ ਵਿੱਚ ਇਹ ਆਪਸੀ ਪਹਿਲਾਂ ਇੱਕ ਚੀਜ਼ ਨੂੰ ਜਾਣਦੇ ਸੀਗੇ ਜਿਹੜੇ ਇਸ ਤੋਂ ਪਹਿਲਾਂ ਆਪਾਂ ਹੋ ਰਿਹਾ ਸੀ ਮੁਕੇਸ਼ ਪੰਡਿਤ ਜਿਹਦਾ ਕਿ ਬੀਸਿਕਲੀ ਪ੍ਰਧਾਨ ਬਣਨਾ ਚਾਹੁੰਦਾ ਸੀ ਸੋ ਕਾਲਡ ਇਹਨੂੰ ਆਪਾਂ ਕਹਿ ਲਈਏ ਕਿ ਆਪਣੇ ਵੱਲੋਂ ਹੀ ਇੱਕ ਕਰਕੇ ਤੇ ਇਹ ਉਹ ਜਿਹੜੀ ਸੱਤੀ ਸੰਟੀ ਨੇ ਸਾਰੇ ਇੱਕ ਜਿਹੜੇ ਲੋਕਲੀ ਹੈਗੇ ਨੇ ਸਾਰੇ ਜੋ ਸਰਦਾਰ ਬਹੁਤ ਦੇਰੀਏ ਹੈਗੇ ਨੇ ਇੱਕ ਦੂਜੇ ਨੂੰ ਜਾਣਦੇ ਸੀ ਹੈ ਤਾਂ 당 ਕਿਤੇ ਰਹੋਦਾ ਸੀ ਜੀ ਬਿਲਕੁਲ ਹਾਂ ਜੀ ਬਿਲਕੁਲ ਇਹ ਹੈ ਤਾਂ ਕਿਤੇ ਹੀ ਰੋਲੇ ਦੇ ਵਿੱਚ ਹੀ ਇਹ ਸਾਰਾ ਸਰ ਇਸ ਮਾਮਲੇ ਚ ਦੋ ਹੋਰ આરોપી ਰਹਿੰਦੇ ਆ ਉਹ ਕਦੋਂ ਤੱਕ ਫੜੇ ਜਾਂਦੇ ਜੀ ਬਿਲਕੁਲ ਉਹਨਾਂ ਦੇ ਉੱਤੇ ਵੀ ਜਿਹੜੀ ਸਾਡਾ ਹੈਗਾਗਾ ਫੋਡੇ ਸੋਰਸਸ ਲਗਾਏਗੇ ਤੇ ਉਹਨਾਂ ਨੂੰ ਜਲਦੀ ਕਿਸ ਤਰ੍ਹਾਂ ਸਰ ਸਟੂਡੈਂਟ ਸੀ ਜਾਂ ਮਤਲਬ ਐਸੀ ਹੁਣ ਆਊਟਰ ਸੀਗੇ ਜੀ ਇਹ ਆਊਟਸਾਈਡਰ ਸੀ ਇਹ ਕੋਣ ਇਹਨਾਂ ਨੂੰ ਇੱਥੇ ਕਾਲਜ ਦੇ ਵਿੱਚ ਇਹਨਾਂ ਦਾ ਕੋਈ ਵੀ ਮਤਲਬ ਕੇ ਪੜਾਈ ਦਾ ਨਹੀਂ ਸੀ ਜਿਵੇਂ ਮੈਂ ਤੁਹਾਨੂੰ ਪਹਿਲੇ ਦੱਸਿਆ ਕਿ ਕਾਲਜ ਤੋਂ ਬਾਹਰ ਹੋਈ ਸੀ ਕਿ ਪਲੱਸ ਜਿਹੜਾ ਹੈਗਾ ਇਹਦੇ ਵਿੱਚ ਇਹਨਾਂ ਦਾ ਕੋਈ ਵੀ ਜਿਹੜਾ ਕੋਈ ਕਾਲਜ ਦਾ ਰੋਲ ਜਾਂ ਕਿਸੇ ਪ੍ਰਕਾਰ ਦਾ ਵੀ ਐਸਾ ਕੋਈ ਰੋਲ ਹੈ ਨਹੀਂ ਸੀ ਇਹ ਸਿਰਫ ਆਪਣੇ ਵੱਲੋਂ ਹੀ ਇੱਕ ਪ੍ਰਧਾਨਗੀ ਲਗਾਉਂ ਕਿਸੇ ਹੋਰ